ਹਲਕਾ ਦਿੜਬਾ ਦੇ ਪਿੰਡ ਰੋਗਲਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿਦਿਆਰਥੀ ਅਜੀਤ ਸਿੰਘ ਲਈ ਮੁੱਖ ਮੰਤਰੀ ਸਰਬੱਤ ਬੀਮਾ ਯੋਜਨਾ ਵਰਦਾਨ ਬਣ ਕੇ ਸਾਹਮਣੇ ਆਈ ਹੈ। ਇਸ ਬੱਚੇ ਦੀ ਦਿਲ ਦੀ ਬਿਮਾਰੀ ਦਾ ਸਫਲ ਇਲਾਜ ਪੀਜੀਆਈ ਚੰਡੀਗੜ੍ਹ ਤੋਂ ਕਰਵਾਇਆ ਗਿਆ ਹੈ। ਦੇਖੋ ਇਹ ਰਿਪੋਰਟ।
ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਪੰਜਾਬ ਦੇ ਲੋਕਾਂ ਲਈ ਵਰਦਾਨ ਸਾਬਤ ਹੋ ਰਹੀ ਹੈ। ਇਸ ਯੋਜਨਾ ਦੇ ਤਹਿਤ ਸਰਕਾਰੀ ਸਕੂਲ ਵਿੱਚ ਪੜ੍ਹਦੇ ਬੱਚਿਆਂ ਦਾ ਅਤੇ ਆਂਗਣਵਾੜੀ ਸੈਂਟਰਾਂ ਵਿੱਚ ਪੜ੍ਹਦੇ ਬੱਚਿਆਂ ਦਾ ਸਾਲਾਨਾ ਚੈੱਕਅਪ ਕੀਤਾ ਜਾਂਦਾ ਹੈ। ਇਸ ਦੌਰਾਨ sangrur ਦੇ ਰੋਗਲਾ ਪਿੰਡ ਦੇ ਇੱਕ ਵਿਦਿਆਰਥੀ ਨੂੰ ਦਿਲ ਦੀ ਬਿਮਾਰੀ ਹੋਣ ਦਾ ਪਤਾ ਚੱਲਿਆ, ਜਿਸ ਤੋਂ ਬਾਅਦ ਉਸ ਦਾ ਚੰਡੀਗੜ੍ਹ ਦੇ ਪੀ ਜੀ ਆਈ ਵਿੱਚ ਸਫਲ ਇਲਾਜ ਇਸ ਸਿਹਤ ਬੀਮਾ ਯੋਜਨਾ ਦੇ ਤਹਿਤ ਕਰਵਾਇਆ ਗਿਆ। ਇਸ ਇਲਾਜ ਤੋਂ ਬਾਅਦ ਬੱਚਾ ਪੂਰੀ ਤਰ੍ਹਾਂ ਤੰਦਰੁਸਤ ਹੈ ਅਤੇ ਆਮ ਬੱਚਿਆਂ ਦੀ ਤਰ੍ਹਾਂ ਸਕੂਲ ਵਿੱਚ ਖੇਡ ਰਿਹਾ ਹੈ ਅਤੇ ਪੜ੍ਹ ਰਿਹਾ ਹੈ। ਤੁਸੀਂ ਵੀ ਦੇਖੋ ਇਹ ਰਿਪੋਰਟ, ਕੀ ਕਹਿਣਾ ਹੈ ਸਕੂਲ ਦੇ ਅਧਿਆਪਕਾਂ ਦਾ ਅਤੇ ਇਸ ਬੱਚੇ ਦੀ ਮੁੱਢਲੀ ਜਾਂਚ ਕਰਨ ਵਾਲੇ ਡਾਕਟਰਾਂ ਦਾ।
ਮੇਰਾ ਨਾਮ ਪ੍ਰਵੀਨ ਹੈ ਜੀ, ਪਿੰਡ ਰੋਗਲਾ ਕੇ ਰਹਿਣ ਵਾਲੇ ਜੀ। ਬੱਚੇ ਦਾ ਨਾਮ ਅਜੀਤ ਸਿੰਘ ਜੀ। ਉਹਨੂੰ ਹਾਰਟ ਅਟੈਕ ਦੀ ਬਿਮਾਰੀ ਸੀ ਜੀ। ਉਹਦਾ ਫਰੀ ਇਲਾਜ ਹੋਇਆ ਜੀ ਐਨ ਹੁਣ ਬਿਲਕੁਲ ਠੀਕ ਆ ਜੀ। ਉਹ ਐਨ ਖੇਲਦਾ, ਤੰਦਰੁਸਤ ਆ ਜੀ। ਸਰਕਾਰ ਦਾ ਧੰਨਵਾਦ ਆ ਜੀ।
ਅਸੀਂ R B S K M H T ਕੌਰੀਆਂ ਦੇ, ਮੈਂ ਡਾਕਟਰ ਵਰਿੰਦਰ ਤੇ ਮੇਰੇ ਨਾਲ ਡਾਕਟਰ ਕਨਿਕਾ। ਆਰ ਬੀ ਐਸ ਕੇ ਦੇ ਤਹਿਤ ਜੋ ਸਾਲਾਨਾ ਹੈਲਥ ਚੈੱਕਅਪ ਹੁੰਦਾ ਹੈ, ਉਸ ਦੇ ਵਿੱਚ ਅਸੀਂ ਪਿਛਲੇ ਸਾਲ ਦਸੰਬਰ ਦੇ ਵਿੱਚ ਅ, ਸਰਕਾਰੀ ਪ੍ਰਾਇਮਰੀ ਸਕੂਲ ਰੋਗਲਾ ਦੇ ਵਿੱਚ ਹੈਲਥ ਚੈੱਕਅਪ ਕੀਤਾ ਸੀਗਾ, ਜਿਸ ਦੌਰਾਨ ਸਾਨੂੰ ਬੱਚਾ ਅਜੀਤ ਸਿੰਘ, ਜੋ ਕਿ ਉਸ ਸਮੇਂ ਚੌਥੀ ਜਮਾਤ ਵਿੱਚ ਸੀਗਾ, ਇਸ ਦਾ ਸਾਨੂੰ ਹਾਰਟ ਦੀ ਦਿੱਕਤ ਦਾ ਥੋੜ੍ਹਾ ਡਾਊਟ ਲੱਗਿਆ ਤੇ ਇਸ ਬੱਚੇ ਨੂੰ ਅਸੀਂ ਫਿਰ sangrur ਰੈਫਰ ਕੀਤਾ, sangrur ਤੋਂ ਪਟਿਆਲਾ, ਪਟਿਆਲਾ ਤੋਂ ਪੀ ਜੀ ਆਈ ਤੇ ਪੀ ਜੀ ਆਈ ਦੇ ਵਿੱਚ ਇਸ ਬੱਚੇ ਦਾ ਮੁੱਖ ਮੰਤਰੀ ਸਰਬੱਤ ਸਿਹਤ ਯੋਜਨਾ ਦੇ ਤਹਿਤ ਇਸ ਬੱਚੇ ਦਾ ਇਲਾਜ ਹੋਇਆ। ਅੱਜ ਅਸੀਂ ਇਸ ਬੱਚੇ ਦਾ ਫੋਲੋ ਅਪ ਕੀਤਾ ਤੇ ਹੁਣ ਇਹ ਬੱਚਾ ਬਿਲਕੁਲ ਤੰਦਰੁਸਤ ਹੈ ਅਤੇ ਆਪਣੇ ਰੋਜ਼ਾਨਾ ਦੇ ਅ, ਦਿਨਚਰਿਆ ਦੇ ਜੋ ਵੀ ਕੰਮਕਾਰ ਹੈ, ਖੇਡਣਾ ਹੈ, ਪੜ੍ਹਨਾ ਹੈ, ਉਹ ਪੂਰੀ ਤਰ੍ਹਾਂ ਕਰ ਰਿਹਾ ਤੇ ਉਸ ਦੇ ਵਿੱਚ ਉਸ ਨੂੰ ਕੋਈ ਵੀ ਦਿੱਕਤ ਨਹੀਂ ਆ ਰਹੀ ਹੈ।
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਿਹਤ ਵਿਭਾਗ ਵਿੱਚ ਮੁੱਖ ਮੰਤਰੀ ਸਰਬੱਤ ਸਿਹਤ ਬੀਮਾ ਯੋਜਨਾ ਲੋਕਾਂ ਲਈ ਵਰਦਾਨ ਸਾਬਤ ਹੋ ਰਹੀ ਹੈ। ਇਸੇ ਤਹਿਤ ਪਿਛਲੇ ਦਿਨੀ ਪਿੰਡ ਰੋਗਲਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਇੱਕ ਬੱਚੇ ਦਾ ਦਿਲ ਦਾ ਇਲਾਜ ਹੈ ਜਿਹੜਾ ਉਹ ਬਿਲਕੁਲ ਮੁਫਤ ਇਸ ਸਕੀਮ ਦੇ ਤਹਿਤ ਕਰਵਾਇਆ ਗਿਆ। ਆਰ ਬੀ ਐਸ ਕੇ ਪ੍ਰੋਗਰਾਮ ਦੇ ਤਹਿਤ ਤੀਹ ਤੋਂ ਵਧੇਰੇ ਬਿਮਾਰੀਆਂ ਜਿਹੜੀਆਂ ਉਹ ਕਵਰ ਕੀਤੀਆਂ ਜਾਂਦੀਆਂ ਬੱਚਿਆਂ ਦੇ ਜਮਾਂਦਰੂ ਤੇ ਵਾਧੇ ਵਿਕਾਸ ਨਾਲ ਸੰਬੰਧਿਤ। ਇਸ ਵਿੱਚ ਸਰਕਾਰੀ ਤੇ ਸਰਕਾਰੀ ਸਹਾਇਤਾ ਪ੍ਰਾਪਤ ਸਕੂਲ ਤੇ ਆਂਗਣਵਾੜੀ ਕੇਂਦਰ ਕਵਰ ਕੀਤੇ ਜਾਂਦੇ ਹਨ, ਜਿਨ੍ਹਾਂ ਤਹਿਤ ਬੱਚਿਆਂ ਦਾ ਸਾਲਾਨਾ ਚੈੱਕਅਪ ਕੀਤਾ ਜਾਂਦਾ ਹੈ ਤੇ ਉਹਨਾਂ ਦੀਆਂ ਜਮਾਂਦਰੂ ਤੇ ਵਾਧੇ ਵਿਕਾਸ ਨਾਲ ਸੰਬੰਧਿਤ ਬਿਮਾਰੀਆਂ ਦਾ ਇਲਾਜ ਬਿਲਕੁਲ ਮੁਫਤ ਕਰਵਾਇਆ ਜਾਂਦਾ ਹੈ।